ਵੀਰੇ ਯਾਰ, ਸਾਡੀ ਉਹਨਾਂ ਨਾਲ ਬਣਦੀ ਨਹੀਂ ਯਾਰ, ਸ਼ਰੀਕ ਆ ਸਾਡੇ ਉਹ।
ਓ ਲੱਕੀ, ਫਟਾਫਟ ਥੱਲੇ ਆ।
ਹਾਂ ਬਾਈ, ਇੱਕ ਮਿੰਟ, ਆ ਗਿਆ, ਹੁਣੇ ਆ ਗਿਆ। ਹਾਂ ਵੀਰੇ, ਦੱਸ।
ਮੇਰੀ ਗੱਲ ਸੁਣ ਧਿਆਨ ਨਾਲ।
ਹਾਂਜੀ।
ਜਿਹੜਾ ਆਪਣੇ ਚਾਚੇ ਦਾ ਮੁੰਡਾ ਵਾ।
ਹਾਂ, ਗੱਗੂ।
ਉਹ ਤੈਨੂੰ ਰਸਤੇ 'ਚ ਕਿਤੇ ਵੀ ਮਿਲੇ ਦਿਨ 'ਚ।
ਅੱਛਾ।
ਤੂੰ ਐ ਕੀ ਕਰਨਾ, ਅੜਾ ਦੀਂ, ਠੀਕ ਆ? ਧਿਆਨ ਰੱਖੀਂ, ਦਿਹਾੜੀ 'ਚ ਕਿਤੇ ਵੀ ਦਿਖ ਗਿਆ।
ਟੈਨਸ਼ਨ ਫ੍ਰੀ ਰਹੋ, ਹੁਣ ਮੇਰੇ ਤੇ ਆ ਸਾਰਾ ਕੰਮ।
ਕਰਨਾ ਕਰਨਾ।
Done, done, done.
ਅੱਜ ਇਹਦਾ ਕੰਮ ਕਰਨਾ ਹੀ ਕਰਨਾ ਵਾ।
ਓ ਯਾਰ ਵੀਰੇ, ਮੇਰਾ ਹੱਲ ਕਰ ਦੇ ਯਾਰ ਭਰਾ। ਵੀਰੇ, 50,000 ਰੁਪਏ ਦਾ ਹੱਲ ਕਰ ਦੇ, ਮੈਂ ਬਹੁਤ ਪਰੇਸ਼ਾਨ ਆ।
ਆ ਗੱਗੂ ਨਹੀਂ ਲੱਗਦਾ? ਬਾਈ ਦਾ ਕੰਮ ਕਰਦਾ ਪਹਿਲਾਂ।
ਓਹੋ, ਇਹ ਤਾਂ ਮੇਰਾ ਫੋਨ ਤੋੜ ਗਿਆ ਯਾਰ। ਓਏ ਸ਼ਰੀਕਾ, ਕਰ ਗਿਆ ਨਾ ਸ਼ਰੀਕਪੁਣਾ ਤੂੰ? ਫੋਨ ਤੋੜ ਗਿਆ, ਤੁਸੀਂ ਭਾਈ ਬਣਨ ਦੇ ਲਾਇਕ ਨਹੀਂ ਹੈਗੇ।
ਓ ਚੱਲ ਚੱਕਿਆ ਭਰਾਵਾਂ ਦਾ, ਇੱਥੇ ਮਾਵਾਂ ਪੁੱਤ ਨਹੀਂ ਸੰਭਾਲਦੀਆਂ, ਆਇਆ ਵੱਡਾ ਭਰਾਵਾਂ ਦਾ।
ਵੱਡਾ ਮਿਲ ਗਿਆ ਇਹਨਾਂ ਦਾ, ਮੇਰਾ ਫੋਨ ਤੋੜਤਾ, ਇਹਨਾਂ ਨੂੰ ਮੈਂ ਬਣਾਉਣਾ ਬੰਦੇ।
ਆ ਜੀਂ, ਆ ਜੀਂ, ਕੋਈ ਨਹੀਂ, ਆ ਜੀਂ। ਕਰਤਾ ਕੰਮ? ਹਾਂ, ਇੱਧਰ ਹੀ ਆ ਗਿਆ।
ਕਿਉਂ ਕਰਤੀ ਨਾ ਤੁਸੀਂ ਸ਼ਰੀਕਾਂ ਵਾਲੀ? ਨਹੀਂ ਬਣ ਸਕੇ ਨਾ ਤੁਸੀਂ ਭਰਾ।
ਉਹ ਕੀ ਹੋ ਗਿਆ? ਕਿਉਂ ਰੌਲਾ ਪਾਇਆ ਤੈਂ?
ਆ ਦੇ, ਛੋਟਾ ਤੁਹਾਡਾ ਫੋਨ ਤੋੜ ਗਿਆ, ਸਾਈਡ ਮਾਰ ਕੇ ਨਾਲੇ ਦੰਦ ਕੱਢਦਾ ਸੀ।
ਓਏ, ਫਾਲਤੂ ਨਹੀਂ ਬੋਲਣਾ। ਆ ਚੱਕ ਪੈਸੇ, ਫੋਨ ਲੈ ਲਈਂ ਨਵਾਂ, ਚੱਲ।
ਆ ਪੈਸੇ ਤਾਂ ਮੈਨੂੰ ਜ਼ਿਆਦਾ ਲੱਗਦੇ ਆ, ਪਰ ਯਾਰ ਮੈਨੂੰ ਲੋੜ ਵੀ ਆ। ਕੋਈ ਨਹੀਂ, ਇੰਨੇ ਤਾਂ ਬਣਦੇ ਹੀ ਆ।
ਠੀਕ ਆ, ਠੀਕ ਆ, ਹਾਂ।
ਬਾਈ।
ਇੱਕ ਮਿੰਟ, ਕਰਦਾ।
ਵੀਰੇ ਯਾਰ, ਮੈਨੂੰ ਤੇਰੀ ਗੱਲ ਨਹੀਂ ਸਮਝ ਲੱਗੀ ਹੈਗੀ। ਪਹਿਲਾਂ ਤੂੰ ਉਹਦਾ ਮੇਰੇ ਤੋਂ ਫੋਨ ਤੜਵਾਤਾ, ਹੁਣ ਚੱਕ ਕੇ ਥੱਦੀ ਨੋਟਾਂ ਹੀ ਦੇਤੀ। ਮੈਨੂੰ ਤੇਰੀ ਨਹੀਂ ਸਮਝ ਲੱਗਦੀ ਯਾਰ।
ਇਹ ਗੱਲ ਤੂੰ ਨਹੀਂ ਸਮਝ ਸਕਦਾ ਛੋਟੇ।
ਕਿਉਂ ਵੀਰੇ ਯਾਰ, ਮੈਂ ਕਿਉਂ ਨਹੀਂ ਸਮਝ ਸਕਦਾ? ਇਹਨਾਂ ਦਾ ਸਾਰਾ ਟੱਬਰ ਸਾਰੀ ਦਿਹਾੜੀ ਆਪਾਂ ਨੂੰ ਸ਼ਰੀਕ ਸ਼ਰੀਕ ਕਰਦਾ ਰਹਿੰਦਾ।
ਚਾਹੇ ਲੱਖ ਆਪਾਂ ਨੂੰ ਉਹ ਮਾੜਾ ਕਹਿੰਦੇ ਨੇ, ਹੈਗਾ ਤਾਂ ਆਪਣਾ ਹੀ ਖੂਨ ਆ।
ਹਾਂ। ਇਹ ਤਾਂ ਗੱਲ ਹੈ ਵੀਰੇ।
ਚਾਚੇ ਦਾ ਹੀ ਮੁੰਡਾ ਵਾ। ਜੇ ਉਹ ਕਹਿੰਦੇ ਰਹਿੰਦੇ ਕੋਈ ਨਹੀਂ, ਜੇ ਉਹਨਾਂ ਨੂੰ ਲੱਗਦਾ ਵਧੀਆ ਲੱਗਦਾ ਆਪਾਂ ਨੂੰ ਕਹਿਣਾ ਤਾਂ ਕਹੀ ਜਾਂਦੇ।
ਵੀਰੇ, ਮੈਨੂੰ ਤੇਰੀ ਇਹ ਗੱਲ ਦੀ ਨਹੀਂ ਸਮਝ ਲੱਗੀ ਵੀ ਤੁਸੀਂ ਆਪ ਹੀ ਮੇਰੇ ਤੋਂ ਟੱਕਰ ਮਰਵਾਈ ਆ ਸਕੂਟਰੀ 'ਚ, ਫਿਰ ਗਾਹਾਂ ਜਾ ਕੇ ਆਪ ਹੀ ਪੈਸੇ ਦੇਤੇ ਉਹਨੂੰ।
ਮੈਂ ਅੱਜ ਜਾਂਦਾ ਪਿਆ ਸੀ, ਉਹਨਾਂ ਦੇ ਘਰ ਦੇ ਕੋਲ ਦੀ ਨਿਕਲਦਾ ਪਿਆ ਸੀ।
ਨਾਲੇ ਤੇਰੇ ਤਾਏ ਦੇ ਮੁੰਡਿਆਂ ਕੋਲ ਇੰਨਾ ਰੁਪਈਆ ਯਾਰ, ਉਹਨਾਂ ਤੋਂ ਲੈ ਲੈ।
ਲੈ ਵੀਰੇ, ਪਾਣੀ ਪੀਓ।
ਉਹ ਯਾਰ, ਜਿਹੜਾ ਤੇਰੇ ਡੈਡੀ ਨੇ 50,000 ਰੁਪਏ ਲਿਆ ਹੋਇਆ ਵਾ, ਕਦੋਂ ਦੇਣਾ ਯਾਰ ਤੁਸੀਂ ਉਹ?
ਬਾਈ, ਥੋੜਾ ਹੱਥ ਤੰਗ ਚੱਲਦਾ ਪਿਆ, ਡੈਡੀ ਬਿਮਾਰ ਪਏ ਨੇ, ਦੇ ਦਾਂਗੇ ਯਾਰ।
ਯਾਰ, ਤੁਸੀਂ ਰੋਜ਼ ਹੀ ਲਾਰਾ ਲਾਈ ਜਾਂਦੇ ਹੋ ਯਾਰ।
ਵੱਡੇ ਬਾਈ, ਹੌਲੀ ਯਾਰ, ਆਸ ਗੁਆਂਢ ਸੁਣਦਾ ਪਿਆ ਵੀਰੇ।
ਆਸ ਗੁਆਂਢ ਤੋਂ ਮੈਂ ਕੀ ਲੈਣਾ ਯਾਰ? ਨਾਲੇ ਤੇਰੇ ਤਾਏ ਦੇ ਮੁੰਡਿਆਂ ਕੋਲ ਇੰਨਾ ਰੁਪਈਆ ਯਾਰ, ਉਹਨਾਂ ਤੋਂ ਲੈ ਲੈ।
ਵੀਰੇ ਯਾਰ, ਸਾਡੀ ਉਹਨਾਂ ਨਾਲ ਬਣਦੀ ਨਹੀਂ ਯਾਰ, ਸ਼ਰੀਕ ਆ ਸਾਡੇ ਉਹ।
ਇਹਨੂੰ ਆਪਾਂ ਉਦਾਂ ਦਿੰਦੇ ਪੈਸੇ, ਇਹਨੇ ਆਪਣੇ ਤੋਂ ਲੈਣੇ ਨਹੀਂ ਸੀਗੇ, ਇਸ ਕਰਕੇ ਇਹਨੂੰ ਮੈਂ ਬਹਾਨੇ ਸਿਰ ਪੈਸੇ ਦੇਤੇ। ਇਹਦਾ ਵੀ ਸਰ ਜੇ, ਇਹਦੀ ਵੀ ਹਿੰਡ ਰਹਿ ਜਾਵੇ, ਆਪਣਾ ਵੀ ਖੂਨ ਆ, ਬੇਇੱਜ਼ਤੀ ਨਾ ਹੋਵੇ ਮਹੱਲੇ 'ਚ, ਲੋਕਾਂ 'ਚ ਕੀ ਕਹਿਣਗੇ ਕਿ ਇਹਨਾਂ ਦਾ ਭਾਈ ਇਹਨਾਂ ਤੋਂ ਪੈਸੇ ਲੈਣੇ ਨੇ।
ਹੁਣ ਮੈਂ ਸਮਝ ਗਿਆ ਵੀਰੇ, ਆਪਣਾ ਖੂਨ ਆ, ਅਣਖ ਇਹਨਾਂ 'ਚ ਵੀ ਉਨੀ ਆ, ਤਾਂ ਨਹੀਂ ਇਹਨੇ ਮੰਗਣੇ ਸੀ ਪੈਸੇ।
ਹਾਂ, ਇਹਨੇ ਪੈਸੇ ਆਪਣੇ ਤੋਂ ਮੰਗਣੇ ਨਹੀਂ ਸੀਗੇ ਤੇ ਮੈਂ ਬਹਾਨੇ ਸਿਰ ਤੇਰੇ ਕੋਲ ਆਹ ਕੰਮ ਕਰਾ ਕੇ ਇਹਨੂੰ ਪੈਸੇ ਦੇਤੇ। ਸਮਝਿਆ ਗੱਲ ਨੂੰ? ਆਹ ਗੱਲ ਵਾ। ਹਾਂ। ਅੱਛਾ, ਇਹ ਗੱਲ ਆ।
ਮੈਂ ਤਾਂ ਸਮਝਿਆ ਤੂੰ ਵੀ ਉਹਨਾਂ ਵਰਗਾ ਉਹਨਾਂ ਦਾ ਵਿਰੋਧੀ ਹੈ, ਪਤਾ ਹੀ ਨਹੀਂ ਸੀਗਾ ਵੀ ਤੂੰ ਉਹਨਾਂ ਪ੍ਰਤੀ ਇੰਨੀ ਹਮਦਰਦੀ ਰੱਖਦਾ ਦਿਲ 'ਚ।
ਨਹੀਂ ਨਹੀਂ, ਉਹਨਾਂ ਨੂੰ ਕਹਿੰਦੇ ਕਹੀ ਜਾਂਦੇ।
ਲੈ ਵੱਡੇ ਵੀਰੇ, ਆਪਣਾ 50,000 ਰੁਪਈਆ।
ਗਿਣੇ ਹੀ ਹੋਣੇ ਆ।
ਗਿਣੇ ਹੋਏ ਆ ਵੀਰੇ।
ਚੱਲ ਠੀਕ ਆ ਭਰਾ।
ਉਹ ਹੋਰ ਵੀ ਮੁੰਡਿਆ, ਕਿਵੇਂ ਆ?
ਬਸ ਠੀਕ ਆ ਜੀ। ਆਹ ਦੇਖ ਲਓ ਕੀ ਕੀਤਾ ਸ਼ਰੀਕਾਂ ਨੇ, ਫੋਨ ਤੋੜਤਾ ਮੇਰਾ।
ਤੈਨੂੰ ਸ਼ਰੀਕਾਂ ਨੇ ਪੈਸੇ ਵੀ ਦਿੱਤੇ ਹੋਣੇ ਆ?
ਦਿੱਤੇ ਆ, 50,000 ਰੁਪਈਆ ਕਢਵਾ ਕੇ ਲੈ ਕੇ ਆਇਆ ਉਹਨਾਂ ਤੋਂ।
ਫਿਰ ਤੂੰ ਆਪ ਸੋਚ, ਤੇਰੇ 5-10 ਹਜ਼ਾਰ ਦੇ ਫੋਨ ਪਿੱਛੇ ਉਹਨਾਂ ਨੇ ਤੈਨੂੰ 50,000 ਦੇਤਾ, ਤੂੰ ਆਪ ਸੋਚ।
ਹਾਂ ਯਾਰ, ਇਹਦਾ ਮਤਲਬ ਕੀ?
ਉਹਨਾਂ ਨੇ ਤੈਨੂੰ 50,000 ਤਾਂ ਦਿੱਤਾ, ਤੇਰੇ ਘਰੇ ਬੰਦੇ ਰੋਜ਼ ਪੈਸੇ ਲੈਣ ਆਉਂਦੇ ਸੀ, ਉਹਨਾਂ ਨੂੰ ਇਹ ਗੱਲ ਲੱਗੀ ਸੀ ਪਤਾ, ਤੇਰੇ ਘਰੇ ਰੌਲਾ ਪੈਂਦਾ ਸੀ, ਉਹਨਾਂ ਨੇ ਤੈਨੂੰ ਤਾਂ ਦਿੱਤੇ ਆ। ਸਮਝ ਲੱਗੀ ਗੱਲ ਤੈਨੂੰ? ਤਾਂ ਤੇਰੀ ਮਦਦ ਕੀਤੀ ਆ ਉਹਨਾਂ ਨੇ।
ਅੱਛਾ, ਅਸੀਂ ਸਾਰੀ ਉਮਰ ਉਹਨਾਂ ਨੂੰ ਐਵੇਂ ਹੀ ਸ਼ਰੀਕ ਸਮਝੀ ਗਏ। ਗਲਤ ਉਹ ਨਹੀਂ, ਗਲਤ ਅਸੀਂ ਸੀ। ਅੱਜ ਪਤਾ ਲੱਗਿਆ ਆਪਣੇ ਭਰਾ ਆਪਣੇ ਭਰਾ ਹੀ ਹੁੰਦੇ ਨੇ।